ਤਾਂ ਮੈਨੂੰ ਐਦਾਂ ਪੈਂਦੇ ਆ ਜਿਵੇਂ ਕੋਈ ਕੁੱਤਾ ਆ ਜਾਂਦਾ ਭੌਂਕਣ ਵਾਸਤੇ।
ਸਮਾਨ ਸਾਡਾ ਚੋਰੀ ਹੋ ਗਿਆ, ਸਾਨੂੰ ਨੀਂਦ ਨਹੀਂ ਆ ਰਹੀ, ਦੋ ਮਹੀਨੇ ਹੋ ਗਏ ਐ।
ਅਹ ਕੋਈ ਕੰਪਲੇਂਟ ਹੀ ਨਹੀਂ ਲੈ ਰਿਹਾ ਜੀ ਮੇਰੀ, ਸੁਣ ਹੀ ਨਹੀਂ ਰਿਹਾ।
ਬਸ ਆਪਣੇ ਆਪ ਨੂੰ ਇਹ ਪੈਸਾ ਇਹਨਾਂ ਕੋ ਆ ਗਿਆ, ਦਿਮਾਗ ਇਹਨਾਂ ਦਾ ਫਿਰ ਗਿਆ ਇਸ ਟਾਈਮ।
ਮੇਰਾ ਤਾਂ ਕਿਸੇ ਦਿਨ ਐਕਸੀਡੈਂਟ ਹੋਇਆ ਹੋਣਾ, ਮੈਂ ਤਾਂ ਕਿਧਰੇ ਮਰਿਆ ਹੋਇਆ ਪਿਆ ਹੋਵਾਂਗਾ ਸੜਕ ਦੇ ਉੱਤੇ।
ਕਿ ਅਸੀਂ ਬਹੁਤ ਜ਼ਿਆਦਾ ਧੱਕੇ, ਬਹੁਤ ਪਰੇਸ਼ਾਨੀਆਂ, ਸਾਰਾ ਸਾਰਾ ਦਿਨ ਆ ਕੇ ਬੈਠਦੇ ਰਹੇ ਹਾਂ, ਕੰਪਲੇਂਟਾਂ ਦਿੰਦੇ ਰਹੇ ਹਾਂ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ।
ਸਾਰੇ ਮੇਰੇ ਮੁਲਾਜ਼ਮ ਹੈ ਜੀ, ਪੰਜਾਹ ਪਰਿਵਾਰ ਘੱਟੋ ਘੱਟ ਮੈਂ ਪਾਲਦਾ ਹੈਗਾ।
ਪਰ ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਕੱਢਿਆ ਬਾਹਰ। Palace 'ਚ ਗਈ ਆ ਤੇ ਮੈਨੂੰ ਕਹਿੰਦਾ ਚੱਲ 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 ਬਾਹਰ ਚੱਲ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਰਮਨਜੋਤ ਸਿੰਘ। ਅੱਜ ਅਸੀਂ mohali ਦੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਪਹੁੰਚੇ ਹਾਂ। ਇੱਥੇ ਮੈਰਿਜ Palace ਦੇ ਮਾਲਕ ਦੇ ਉੱਤੇ ਜਿਹੜਾ ਦੋਸ਼ ਲਗਾਏ ਗਏ ਆ ਕਿ ਉਹਨਾਂ ਨੇ ਸਾਡਾ ਕਰੋੜਾਂ ਦਾ ਜ਼ਬਤ ਸਮਾਨ ਕੀਤਾ ਹੈ ਤੇ ਇਸ ਮਾਮਲੇ ਦੇ ਬਾਰੇ ਜਿਹੜਾ ਕਰੋੜਾਂ ਦੀ ਜਿਹੜੀ ਉਹਨਾਂ ਦੇ ਨਾਲ ਠੱਗੀ ਲਾਈ ਗਈ ਹੈ, ਜਿਨ੍ਹਾਂ ਦੇ ਨਾਲ ਠੱਗੀ ਲਾਈ ਗਈ ਹੈ, ਉਹ ਸਾਡੇ ਨਾਲ ਮੌਜੂਦ ਨੇ। ਉਹਨਾਂ ਨੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਜਿਹੜਾ ਧਰਨਾ ਲਾਇਆ ਗਿਆ, ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੂਰਾ ਮਾਮਲਾ ਕੀ ਹੈ, ਜਾਣਦੇ ਹਾਂ ਉਹਨਾਂ ਦੇ ਬਾਰੇ। ਤੁਸੀਂ ਮਤਲਬ ਕਹਿ ਰਹੇ ਹੋ Palace ਦੇ ਜਿਹੜੇ ਮਾਲਕ ਨੇ ਨਾ, ਉਹਨਾਂ ਨੇ ਤੁਹਾਡਾ ਸਮਾਨ ਗਾਇਬ ਕੀਤਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ, ਕਿੰਨੇ ਕੁ ਦਾ ਸਮਾਨ ਸੀਗਾ?
ਤੇ ਮੇਰਾ ਢਾਈ ਤਿੰਨ ਕਰੋੜ ਰੁਪਏ ਦਾ ਸਮਾਨ ਸੀ ਜਿਹੜਾ ਗਾਇਬ ਹੋਇਆ ਪਿਆ। ਮੈਨੂੰ ਕੁਝ ਨਹੀਂ ਪਤਾ ਉਹ ਸਮਾਨ ਕਿੱਥੇ ਗਿਆ, ਕਿੱਥੇ ਕੀਤਾ, ਕੁਝ ਨਹੀਂ ਪਤਾ।
ਸਰ, ਕਿਸ ਟਾਈਪ ਦਾ ਸਮਾਨ ਸੀ ਤੁਹਾਡਾ?
ਉਹਦੇ 'ਚ ਮੇਰਾ ਟੈਂਟ ਦਾ ਫਰਨੀਚਰ, ਫੈਂਸੀ ਫਰਨੀਚਰ, ਕੁਰਸੀਆਂ, ਸੋਫੇ, ਕਾਰਪੇਟ, ਕੀ ਕਹਿੰਦੇ ਝੂਮਰ ਵੱਡੇ ਵੱਡੇ, ਕੇਟਰਿੰਗ ਦਾ ਸਮਾਨ ਮੇਰਾ ਸਾਰਾ, ਕਰੋਕਰੀ, ਪਲੇਟਾਂ, ਚਮਚੇ, ਪਤੀਲੇ, ਟੱਬ, ਗੈਸ ਚੁੱਲ੍ਹੇ, ਗੈਸ ਸਿਲੰਡਰ, ਇਹ ਸਾਰਾ ਜੋ ਕੇਟਰਿੰਗ ਦਾ ਸਮਾਨ ਹੈ, ਟੈਂਟ ਦਾ, ਡੈਕੋਰੇਸ਼ਨ ਦਾ, ਹਰ ਤਰ੍ਹਾਂ ਦਾ ਸਮਾਨ।
ਸਰ, ਕਿਹਾ ਜਾ ਰਿਹਾ ਵੀ ਕਰੋੜਾਂ ਦਾ ਸਮਾਨ ਸੀ ਜਿਹੜਾ ਗਾਇਬ ਹੋਇਆ, ਤੁਹਾਡੇ ਕੋਲ ਇਸ ਦਾ ਕੋਈ ਲਿਖਤੀ ਪੜਤ, ਕੋਈ ਸਬੂਤ ਹੈ ਕੋਈ?
ਸ- ਮੇਰੇ ਕੋਲ ਸਾਰੀਆਂ ਫੋਟੋਆਂ Palace ਦੀਆਂ, ਜੋ ਮੈਂ ਉੱਥੇ ਕੰਮ ਕਰਦਾ ਸੀ। ਮੇਰੇ ਕੋਲ ਘੱਟੋ ਘੱਟ ਦੋ ਸੌ ਬੰਦਿਆਂ ਦੇ ਵਿਆਹ ਕੀਤੇ ਆ, ਮੇਰੇ ਕੋਲ ਉਹਦੀ ਸਾਰੀ ਲਿਸਟ ਹੈਗੀ ਹੈ। ਜਿਨ੍ਹਾਂ ਦੇ ਵਿਆਹ ਕੀਤੇ ਆ ਉਹ ਸਾਰੇ ਦੋ ਸੌ ਗਵਾਹ ਹੈਗਾ ਜੀ। ਜਿਨ੍ਹਾਂ ਦੇ ਫੰਕਸ਼ਨ ਕੀਤੇ ਆ, ਉਹ Palace ਦੇ ਵਿੱਚ ਹੀ ਸਮਾਨ ਰਹਿੰਦਾ ਸੀ। ਮੇਰੇ ਮੁਲਾਜ਼ਮ ਉੱਥੇ ਰਹਿੰਦੇ ਸੀ Palace ਦੇ ਵਿੱਚ, ਜਿਹੜੇ ਕਿ ਧੱਕੇ ਨਾਲ ਬਾਹਰ ਕੱਢਤੇ ਪੁਲਿਸ ਨੇ।
ਜੀ ਜੀ ਸਰ, ਕਿਹਾ ਜਾ ਰਿਹਾ ਵੀ ਇਹਨਾਂ ਪੁਲਿਸ ਵੱਲੋਂ ਕਾਰਵਾਈ ਨਹੀਂ ਹੋ ਰਹੀ, ਤੁਹਾਨੂੰ ਕੀ ਲੱਗਦਾ ਵੀ ਜਿਹੜੀ ਪੁਲਿਸ ਉਹਨਾਂ ਦੇ ਨਾਲ ਮਿਲੀ ਹੋਈ ਹੈ?
ਬਿਲਕੁਲ ਮਿਲੀ ਹੋਈ ਹੈ। ਜਦ ਮੇਰੀ ਕੰਪਲੇਂਟ ਵੀ ਨਹੀਂ ਲੈ ਰਹੀ ਪੁਲਿਸ, ਤੇ ਇਹਦਾ ਇਸ ਤੋਂ ਕੀ ਸ਼ੋ ਹੋਏਗਾ ਕਿ ਪੁਲਿਸ ਨਾਲ ਹੀ ਮਿਲੀ ਹੋਈ ਹੈ। ਕੰਪਲੇਂਟ ਲੈਣ ਤੋਂ ਵੀ ਇਨਕਾਰ ਕਰ ਰਹੇ ਆ ਕਿ ਇਸ ਬੰਦੇ ਦੀ ਕੰਪਲੇਂਟ ਨਹੀਂ ਲੈਣੀ। ਮੈਂ ਈਮੇਲ ਤੇ ਕੰਪਲੇਂਟ ਭੇਜਦਾ ਜੀ।
ਜੀ, ਕੋਈ ਤੁ- ਤੁਹਾਡੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਕਰਵਾਉਣ ਲਈ ਕਿਸੇ ਰਿਆ- ਸਿਆਸਤੀ ਬੰਦੇ ਜਾਂ ਕਿਸੇ ਸਮਾਜ ਸੇਵੀ ਸੰਸਥਾ ਦਾ ਸਾਥ ਲਿਆ ਗਿਆ?
ਨਹੀਂ, ਮੈਂ ਕਿਸੇ ਦਾ ਸਾਥ ਨਹੀਂ ਲਿਆ ਜੀ।
ਠੀਕ ਹੈ ਸਰ, ਮਤਲਬ ਕਿੰਨੇ ਟਾਈਮ ਤੋਂ ਤੁਸੀਂ?
ਮੈਂ ਇੱਕ ਬਿਲਕੁਲ ਕਾਮਨ ਬੰਦਾ ਹਾਂ ਜੀ, ਬਿਲਕੁਲ ਨਾਰਮਲ ਫੈਮਿਲੀ ਤੋਂ ਬਿਲੋਂਗ ਕਰਦਾ। ਮੈਂ ਬਿਜ਼ਨਸ ਕਰਦਾ ਜੀ, ਹੋਰ ਮੈਨੂੰ ਮੈਂ ਕਿ- ਕਿਸੇ ਦਾ ਨਾਲ ਅਮ, ਤਾਲੁਕ ਨਹੀਂ ਹੈ ਮੇਰਾ।
ਸਰ, ਤੁਸੀਂ ਕਿੱਥੇ ਕਿੱਥੇ ਜਿਹੜੀ ਹੈ ਸ਼ਿਕਾਇਤ ਦਰਜ ਕਰਵਾਈ ਹੈ?
ਮੈਂ ਡੀਜੀਪੀ ਸਾਹਿਬ ਨੂੰ ਕਰਵਾਈ ਹੈ, ਐਸਐਸਪੀ ਸਾਹਿਬ ਨੂੰ ਕਰਵਾਈ ਹੈ, ਡੀਐਸਪੀ ਨੂੰ ਕਰਵਾਈ ਹੈ, ਐਸਪੀ ਨੂੰ ਕਰਵਾਈ ਹੈ, ਐਸਐਚਓ ਨੂੰ ਕਰਵਾਈ ਹੈ, ਅ, ਪਰ ਸੀਐਮ ਸਾਹਿਬ ਨੂੰ ਕਰਵਾਈ ਹੈ, ਗਵਰਨਰ ਸਾਹਿਬ ਨੂੰ ਕਰਵਾਈ ਹੈ ਤੇ ਚੌਂਤੀ ਸੈਕਟਰ ਜਿਹੜਾ ਅ, ਦਫ਼ਤਰ ਹੈਗਾ ਇੱਕ ਸੰਤ ਪ੍ਰਕਾਸ਼ ਜੀ, ਜਿਹੜੇ ਕਿ ਉਹ ਉੱਥੇ ਵੀ ਕੀਤੀ ਹੈਗੀ ਹੈ, ਜਿਹੜੀ ਹਿਊਮਨ ਹਿਊਮਨ ਰਾਈਟਸ ਦਾ।
ਪੁਲਿਸ ਵੱਲੋਂ ਵੀ ਕੋਈ ਸੁਣਵਾਈ?
ਮੈਂ ਵੀਡੀਓ ਰਿਕਾਰਡਿੰਗ ਤੱਕ ਦਿੱਤੀਆਂ ਹੋਈਆਂ ਹਿਊਮਨ ਰਾਈਟਸ ਨੂੰ ਪੈਨ ਡਰਾਈਵ ਦੇ ਵਿੱਚ, ਵਾਰਦਾਤ ਦੀਆਂ ਸਾਰੀ ਵਾਰਦਾਤ। ਪੁਲਿਸ ਨੂੰ ਮੇਰੇ ਬੰਦੇ ਬਾਹਰ ਕੱਢੇ ਆ, ਉਹ ਵੀ ਮੇਰੇ ਕੋਲ ਵੀਡੀਓ ਰਿਕਾਰਡਿੰਗ ਹੈਗੀ ਹੈ।
ਜੀ ਸਰ। ਸਰ, ਕਿਹੜੀ Palace ਦਾ ਮਾਮਲਾ ਇਹ?
ਸਨਸ਼ਾਈਨ ਗਾਰਡਨ Palace ਹੈਗਾ ਜੀ, ਛੱਤ ਪਿੰਡ ਦੇ ਵਿੱਚ।
ਠੀਕ ਹੈ ਸਰ। ਤੇ ਤੁਹਾਨੂੰ ਕੀ ਲੱਗਦਾ, ਜੇ ਮਤਲਬ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਵੇਗਾ?
ਮੈਂ ਮ- ਮ- ਇੱਥੇ ਹੀ ਅ, ਭੁੱਖ ਹੜਤਾਲ ਤੇ ਬੈਠ ਜਾਵਾਂਗਾ, ਜਦ ਤੱਕ ਮੈਂ ਮਰ ਨਹੀਂ ਜਾਂਦਾ ਮੈਂ ਅ, ਭੁੱਖ ਹੜਤਾਲ ਤੇ ਬੈਠਾਂਗਾ। ਮੈਂ ਬਹੁਤ ਜਗ੍ਹਾ ਮਿਲਿਆ ਜੀ, ਐਸਐਚਓ ਸਾਹਿਬ ਨੂੰ ਮਿਲਿਆ, ਪਰ ਐਸਐਚਓ ਸਾਹਿਬ ਨੇ ਵੀ ਕਿਹਾ ਕਿ ਮੇਰੇ ਉੱਤੇ ਪ੍ਰੈਸ਼ਰ ਬਹੁਤ ਹੈਗਾ। ਉਹਨਾਂ ਦੇ ਮੂੰਹ ਚੋਂ ਇੰਨੀ ਗੱਲ ਨਿਕਲੀ। ਇਹ ਉਹਨਾਂ ਨੇ ਨਹੀਂ ਦੱਸਿਆ ਬਈ, ਉਹਨਾਂ ਨੇ ਕਿਹਾ ਮੇਰੇ ਉੱਤੇ ਬਹੁਤ ਪ੍ਰੈਸ਼ਰ ਹੈਗਾ।
ਤੇ ਕੋਈ ਐਫ ਆਈ ਆਰ ਦਰਜ ਹਾਲੇ ਤੱਕ?
ਡੀਡੀਆਰ ਹੋਈ ਹੈ ਜੀ, ਡੀਡੀਆਰ ਮੈਂ ਕਰਾਈ ਸੀਗੀ, ਉਸ ਤੋਂ ਬਾਅਦ ਕੋਈ ਐਫ ਆਈ ਆਰ ਨਹੀਂ ਹੋ ਰਹੀ ਹੋ ਰਹੀ ਉਹ ਅਧਿਕਾਰੀਆਂ ਨੂੰ ਅ, ਕੋਈ ਕੰਪਲੇਂਟ ਹੀ ਨਹੀਂ ਲੈ ਰਿਹਾ ਜੀ ਮੇਰੀ, ਸੁਣ ਹੀ ਨਹੀਂ ਰਿਹਾ।
ਅਧਿਕਾਰੀਆਂ ਨੂੰ ਮਿਲੇ ਹੋ?
ਐਸਐਸਪੀ ਨੂੰ ਨਹੀਂ ਮਿਲੇ?
ਹਾਂਜੀ, ਐਸਐਸਪੀ ਸਾਹਿਬ ਨਾਲ ਮੈਂ ਜਿਹੜੀ ਇਹ ਅ, ਅ, ਨਵੇਂ ਐਸਐਸਪੀ ਸਾਹਿਬ ਨੂੰ ਮੈਂ ਮਿਲਿਆ ਨਹੀਂ।
ਐਸਐਸਪੀ ਨਾਲ ਨਹੀਂ ਮਿਲੇ?
ਜਦੋਂ ਇਹ ਗੱਡੀ ਚੱਕੀ ਗਈ, ਕੰਪਲੇਂਟਾਂ ਉੱਦਾਂ ਤੇ ਦਿੱਤੀਆਂ ਗਈਆਂ, ਰਿਟਰਨ ਈਮੇਲ ਕੀਤੀਆਂ ਗਈਆਂ। ਜਦੋਂ ਇਹ ਗੱਡੀ ਮੈਨੂੰ ਪਤਾ ਲੱਗਿਆ ਕਿ ਗੱਡੀ ਛੱਡ ਦਿੱਤੀ ਗਈ ਹੈ, ਉਸ ਤੋਂ ਬਾਅਦ ਮੈਂ ਐਸਐਸਪੀ ਸਾਹਿਬ ਕੋਲ ਆਇਆ ਤੇ ਜਦੋਂ ਮੈਂ ਕੰਪਲੇਂਟ ਲੈ ਕੇ ਪਹੁੰਚਿਆ, ਮੇਰੀ ਕੰਪਲੇਂਟ ਪਹੁੰਚੀ ਹੈ ਦਫ਼ਤਰ ਦੇ ਅੰਦਰ, ਅਚਾਨਕ ਐਸਐਸਪੀ ਸਾਹਿਬ ਨੂੰ ਕਿਧਰੇ ਕੰਮ ਜਾਣਾ ਪੈ ਗਿਆ, ਮੇਰੀ ਕੰਪਲੇਂਟ ਪਹੁੰਚਣ ਤੇ ਤੇ ਉਹ ਚਲੇ ਗਏ। ਉਸ ਤੋਂ ਬਾਅਦ ਮੈਂ ਨਹੀਂ ਮਿਲਿਆ ਹੈਗਾ। ਇਹ ਪਿੱਛੇ ਚਾਰ ਪੰਜ ਦਿਨ ਪੁਰਾਣੀ ਗੱਲ ਹੈਗੀ ਹੈ।
ਅੱਜ ਹੁਣ ਤੁਸੀਂ ਅ, ਵੱਡੀ ਗਿਣਤੀ 'ਚ ਇਕੱਠੇ ਕੌਣ ਲੋਕ ਨੇ ਨਾਲ?
ਇਹ ਸਾਰੇ ਮੇਰੇ ਮੁਲਾਜ਼ਮ ਹੈ ਜੀ, ਪੰਜਾਹ ਪਰਿਵਾਰ ਘੱਟੋ ਘੱਟ ਮੈਂ ਪਾਲਦਾ ਹੈਗਾ। ਇਹਨਾਂ ਦੇ ਰਾਸ਼ਨ ਪਾਣੀ ਦੀ ਜ਼ਿੰਮੇਵਾਰੀ ਮੇਰੀ ਹੈਗੀ ਹੈ, ਜਿਹੜੇ ਮੇਰੇ ਕੋਲ ਅ, ਜਿਨ੍ਹਾਂ ਦਾ ਗੁਜ਼ਾਰਾ ਮੇਰੇ ਕਰਕੇ ਚੱਲਦਾ ਹੈ।
ਹੂੰ ਇਹ ਵੀ ਬੇਰੁਜ਼ਗਾਰ ਹੋ ਗਏ?
ਇਸ ਇਹ ਵੀ ਬੇਰੁਜ਼ਗਾਰ ਹੋ ਗਏ ਜੀ।
ਮਤਲਬ ਤੁਹਾਨੂੰ ਜਿਹੜਾ ਵੱਧ ਨੁਕਸਾਨ ਹੋਇਆ ਲੱਗਦਾ?
ਮੈਨੂੰ ਮੈਂ ਇਹਨਾਂ ਦਾ ਕ- ਕਦੋਂ ਤੱਕ ਚਲਾ ਪਾਵਾਂਗਾ ਖਰਚਾ ਮੈਨੂੰ?
ਤੇ ਹੁਣ ਅੱਜ ਐਸਐਸਪੀ ਨੂੰ ਮਿਲਣ ਆਏ ਹੋ?
ਹਾਂਜੀ, ਮੈਂ ਐਸਐਸਪੀ ਸਾਹਿਬ ਨੂੰ ਮਿਲਣ ਆਇਆ ਜੀ।
ਨਹੀਂ।
ਬਿਲਕੁਲ ਜੀ, ਪੂਰੀ ਮਿਲੀ ਭੁਗਤ ਹੈਗੀ ਜੀ। ਡੀਐਸਪੀ ਸਾਹਿਬ ਦੇ ਕੋਲ ਜਿਹੜੇ ਜਸਪਿੰਦਰ ਸਿੰਘ ਗਿੱਲ ਡੀਐਸਪੀ ਹੈਗੇ ਆ, ਜੇ ਉਹਨਾਂ ਕੋਲ ਮੈਂ ਅਰਜ਼ੀ ਲੈ ਕੇ ਗਿਆ ਕਿ ਆਹ ਕੰਮ ਹੋਇਆ, ਚੋਰੀ ਹੋਈ ਹੈ, ਇਹਦੇ ਤੇ ਕਾਰਵਾਈ ਕੀਤੀ ਜਾਏ, ਉਹ ਤਾਂ ਮੈਨੂੰ ਐਦਾਂ ਪੈਂਦੇ ਆ ਜਿਵੇਂ ਕੋਈ ਕੁੱਤਾ ਆ ਜਾਂਦਾ ਭੌਂਕਣ ਵਾਸਤੇ। ਉਹ ਤਾਂ ਮੈਨੂੰ ਐਦਾਂ ਦੇ ਟਰੀਟਮੈਂਟ ਕਰਦੇ ਹੈਗੇ ਆ। ਉਹ ਕਹਿੰਦੇ ਇਹਨੂੰ ਇਹਨੂੰ ਜਰਾ ਇਹਨੂੰ ਬਾਹਰ ਕੱਢ, ਕਾਗਜ਼ ਜਿਹਾ ਚੱਕ ਕੇ ਆ ਜਾਂਦਾ ਹਰ- ਹਰ ਦੂਜੇ ਦਿਹਾੜੇ।
ਮੈਂ ਇਹ ਕਹਿਣਾ ਚਾਹ ਰਹੀ ਹਾਂ ਕਿਉਂਕਿ ਅਸੀਂ ਬਹੁਤ ਜ਼ਿਆਦਾ ਧੱਕੇ, ਬਹੁਤ ਪਰੇਸ਼ਾਨੀਆਂ, ਸਾਰਾ ਸਾਰਾ ਦਿਨ ਆ ਕੇ ਬੈਠਦੇ ਰਹੇ ਹਾਂ, ਕੰਪਲੇਂਟਾਂ ਦਿੰਦੇ ਰਹੇ ਹਾਂ, ਸਾਡੀ ਕਿਸੇ ਨੇ ਕੋਈ ਨਹੀਂ ਸੁਣੀ। ਇਸ ਕਰਕੇ ਅਸੀਂ ਹੁਣ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਅੱਜ ਅਸੀਂ ਐਸਐਸਪੀ ਸਾਹਿਬ ਨੂੰ ਮਿਲਣਾ ਹੈ ਕਿਉਂਕਿ ਇੰਨਾ ਸਮਾਨ ਸਾਡਾ ਚੋਰੀ ਹੋ ਗਿਆ, ਸਾਨੂੰ ਨੀਂਦ ਨਹੀਂ ਆ ਰਹੀ, ਦੋ ਮਹੀਨੇ ਹੋ ਗਏ ਹੈ ਤੇ ਕੋਈ ਸਾਡੀ ਨਹੀਂ ਸੁਣਿਆ। ਇਸ ਕਰਕੇ ਅਸੀਂ ਬਹੁਤ ਸਮਝ ਨਹੀਂ ਰਹੇ ਅਸੀਂ।
ਜਿੰਨੀ ਜਿੰਨੀ ਇਹਨਾਂ ਦੀ ਪਹੁੰਚ ਹੈਗੀ ਹੈ ਨਾ ਜੀ,
ਜਿੰਨੀ ਇਹਨਾਂ ਦੀ ਪਹੁੰਚ ਹੈ ਨਾ, ਸਭ ਆਪਣੀ ਲਗਾ ਲਈ। ਸਾਨੂੰ ਤੇ ਸਮਝਦੇ ਸ਼ਾਇਦ ਇਹ ਪਤਾ ਨਹੀਂ ਕੋਈ ਇਹਨਾਂ ਦੀ ਕੋਈ ਇੱਜ਼ਤ ਨਹੀਂ, ਕੋਈ ਵੈਲਿਊ ਨਹੀਂ। ਬਸ ਆਪਣੇ ਆਪ ਨੂੰ ਇਹ ਪੈਸਾ ਇਹਨਾਂ ਕੋ ਆ ਗਿਆ, ਦਿਮਾਗ ਇਹਨਾਂ ਦਾ ਫਿਰ ਗਿਆ। ਇਸ ਟਾਈਮ ਸਾਡਾ ਸਾਰਾ ਸਮਾਨ, ਅਸੀਂ ਇੰਨੇ ਸਾਲਾਂ ਦੀ ਮਿਹਨਤ ਕਰਕੇ ਆਪਣਾ ਸਮਾਨ ਬਣਾਇਆ ਕੀਤਾ, ਕੰਮ ਕਰਦੇ ਪਏ ਹਾਂ, ਅਸੀਂ ਕਿਰਾਇਆ ਦੇ ਰਹੇ ਹਾਂ। ਜਾਂ ਤੇ ਹੋਇਆ ਅਸੀਂ ਇੱਕ ਦਿਨ ਵੀ ਇਹਨਾਂ ਦਾ ਕਿਰਾਇਆ ਰੋਕਿਆ ਹੋਵੇ। ਅਸੀਂ ਹਰ ਚੀਜ਼ ਇਹਨਾਂ ਦੀ ਸੁਣਦੇ ਪਏ ਹਾਂ, ਕਿਰਾਇਆ ਦਿੱਤਾ, ਬੜਾ ਸੋਹਣਾ ਕੰਮ ਚੱਲ ਰਿਹਾ ਸੀਗਾ, ਪਰ ਇਹਨਾਂ ਨੇ ਸਾਨੂੰ ਧੱਕੇ ਮਾਰ ਕੇ ਕੱਢਿਆ ਬਾਹਰ। ਅਸੀਂ ਉਸ ਦਿਨ ਐਂਟਰ ਹੋਏ ਆ, ਇਹਨਾਂ ਦੇ ਬੇਟੇ ਨੇ ਗੇਟ ਨੂੰ ਤਾਲਾ ਲਾਤਾ। ਮੈਨੂੰ ਕਹਿੰਦਾ, "ਮੈਡਮ ਗੋ, ਚਲੇ ਜਾਓ ਯਹਾਂ ਸੇ, ਚਲੇ ਜਾਓ।"
ਤੁਸੀਂ ਕਹਿੰਦੇ ਹੋ ਜੇ ਇਹਨਾਂ ਨੇ ਵੇਚਣਾ ਦੀ ਤੁਹਾਡਾ ਸਮਾਨ ਵਾਪਸ
ਸਾਨੂੰ ਦੱਸਣ ਦੇ ਸਾਈ ਸਾਨੂੰ ਟਾਈਮ ਨਹੀਂ ਦਿੱਤਾ, ਕੁਝ ਨਹੀਂ ਹੈ। ਕੁਝ ਬੰਦੇ ਨੂੰ ਟਾਈਮ ਚਾਹੀਦਾ ਹੈ, ਕੋਈ ਦਸ ਪੰਦਰਾਂ ਦਿਨ, ਕੋਈ ਮਹੀਨਾ। ਇੰਨੇ ਸਾਲਾਂ ਦਾ ਅਸੀਂ ਸਮਾਨ ਉੱਥੇ ਰੱਖਿਆ ਹੋਇਆ ਹੈ।
ਫਿਰ ਮੇਰਾ ਕਰੋੜਾਂ ਰੁਪਇਆ ਜਿਹੜਾ ਲੱਗਿਆ ਹੋਇਆ।
ਹਾਂ।
ਉਹ ਸਾਰਾ ਇੰਨਾ ਸਮਾਨ ਸਾਨੂੰ ਟਾਈਮ ਤੇ ਦਿਓ ਤੁਸੀਂ। ਜਦੋਂ ਅਸੀਂ ਮੈਂ Palace 'ਚ ਗਈ ਆ ਤੇ ਮੈਨੂੰ ਕਹਿੰਦਾ ਚੱਲ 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 ਬਾਹਰ ਚੱਲ, ਵੀ ਮੈਂ ਇਹਦੀ ਨੌਕਰ ਹੈਗੀ ਆ?
ਇਹ ਕਿਹਨੇ ਬੋਲਿਆ? ਇਹ ਕਿਹਨੇ?
ਬੇਟੇ ਨੇ ਉਹਨਾਂ ਦੇ।
ਅੱਛਾ।
ਮੈਂ ਨੌਕਰ ਤੇ ਨਹੀਂ ਹੈਗੀ, ਅਸੀਂ ਵੀ ਬੜੀ ਅੱਛੀ ਫੈਮਿਲੀ ਚੋਂ ਹੈਗੇ ਆ। ਇਹਨਾਂ ਨੂੰ ਅਕਲ ਕ- ਗੱਲ ਕਰਨ ਦੀ ਅਕਲ ਹੀ ਨਹੀਂ, ਕੋਈ ਮੈਨਰਸ ਹੀ ਨਹੀਂ ਹੈਗੇ।
ਕਿਤੇ ਇਹ ਤਾਂ ਨਹੀਂ ਕੋਈ ਤੁਹਾਡੇ ਤੇ ਮਤਲਬ ਕਿਰਾਇਆ ਨਹੀਂ ਦਿੱਤਾ ਟਾਈਮ ਤੇ ਜਾਂ ਤੁਹਾਡੇ ਮਤਲਬ ਤੁਹਾਡੇ ਤੇ ਮਤਲਬ
ਨਹੀਂ ਨਹੀਂ, ਅਸੀਂ ਪੂਰਾ ਅ, ਸਾਰੇ ਪ੍ਰੂਫ ਹੈ ਸਾਡੇ ਕੋਲ, ਹਰ ਚੀਜ਼ ਹੈ।
ਸਾਰੇ ਪ੍ਰੂਫ ਹੈਗੇ ਆ ਜੀ ਮੇਰੇ ਕੋਲ।
ਅਸੀਂ ਜੇ ਝੂਠ ਹੁੰਦੇ ਤੇ ਖੜੇ ਹੀ ਨਹੀਂ ਸੀ ਹੋਣਾ। ਅਸੀਂ ਸੱਚੇ ਆ।
ਜੇ ਅੱਜ ਵੀ ਤੁਹਾਡੀ ਸੁਣਾਈ ਨਹੀਂ ਹੁੰਦੀ, ਜੇ ਸੁਣਾਈ ਨਹੀਂ, ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਸੀਂ ਬੈਠੇ ਹੋਏ ਆ ਇੱਥੇ।
ਮੈਂ ਤਾਂ ਬੈਠਾ ਜੀ ਭੁੱਖ ਹੜਤਾਲ ਤੇ ਬਹਿ ਜਾਵਾਂਗਾ ਜੀ ਮੈਂ ਇੱਥੇ।
ਹਾਂ, ਬੈਠੇ ਆ। ਸਾਡੇ ਦੇਖੋ ਸਾਰੇ ਜਿਨ੍ਹਾਂ ਦੇ ਕੰਮ ਸਾਡੇ ਕਰਦੇ ਪਏ ਸੀ, ਉਹ ਫੈਮਲੀਆਂ ਦਾ ਇਹਨਾਂ ਨੂੰ ਕਿਸੇ ਨੂੰ ਤਰਸ ਨਹੀਂ ਹੈ।
ਮਤਲਬ ਮੁੱਖ ਮੰਗ ਹੈ ਕਿ ਐਸਐਸਪੀ ਨੂੰ ਮਿਲਣਾ ਤੁਸੀਂ।
ਹਾਂਜੀ, ਐਸਐਸਪੀ ਨੂੰ ਮਿਲਣਾ ਨਹੀਂ ਮਿਲ- ਮਿਲਾਂਗੇ ਤੇ ਅਸੀਂ ਬੈਠੇ ਆ ਫਿਰ ਅਸੀਂ।
ਸਰ, ਮੇਰੇ ਜਾਨ ਨੂੰ ਵੀ ਖਤਰਾ ਹੈਗਾ, ਜਿੰਨੀ ਇਹਨਾਂ ਦੀ ਪਹੁੰਚ ਹੈਗਾ।
ਹਾਂ,
ਮੇਰਾ ਤੇ ਕਿਸੇ ਦਿਨ ਐਕਸੀਡੈਂਟ ਹੋਇਆ ਹੋਣਾ, ਮੈਂ ਤਾਂ ਕਿਧਰੇ ਮਰਿਆ ਹੋਇਆ ਪਿਆ ਹੋਵਾਂਗਾ ਸੜਕ ਦੇ ਉੱਤੇ।
ਉਹ ਬੇਟੇ ਨੇ ਕਿਹਾ ਦੇਖ ਲਾਂਗੇ ਅਸੀਂ।
ਇਹਦੇ ਲਈ ਇਹਦੇ ਲਈ ਕੌਣ ਜ਼ਿੰਮੇਵਾਰ ਹੋਊਗਾ?
ਹਾਂ।
ਇਹਦੇ ਲਈ ਇਹੀ ਜ਼ਿੰਮੇਵਾਰ ਹੋਣਗੇ ਜੀ ਜਿਹੜੇ ਮਾਲਕ ਹੈਗੇ ਆ, ਜਿਨ੍ਹਾਂ ਦੀ ਪਹੁੰਚ ਹੀ ਇੰਨੀ ਹੈਗੀ ਹੈ, ਜਿਹੜਾ ਇਸ ਹੱਦ ਤੱਕ ਗਿਰ ਸਕਦੇ। ਮੇਰਾ ਸਮਾਨ ਵੀ ਗਾਇਬ ਕਰਾਤਾ, ਮੇਰੇ ਬੰਦੇ ਵੀ ਬਾਹਰ ਕੱਢਤੇ, ਉਸ ਤੋਂ ਬਾਅਦ ਅਗਲਾ ਕਦਮ ਕੀ ਹੋਏਗਾ ਉਹਨਾਂ ਦਾ?
ਅ, ਜੀ ਹਾਂਜੀ, ਇੱਥੇ ਧਰਨੇ ਤੇ ਬੈਠੇ ਨੇ ਤੇ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਵਾਸਤੇ ਇੱਥੇ ਆਏ ਹਾਂ ਡਿਊਟੀ ਤੇ, ਤੇ ਇਹਨਾਂ ਦੀ ਸਾਰੀ ਗੱਲਬਾਤ ਸੁਣ ਕੇ ਇਹਨਾਂ ਦਾ ਜੇ ਮੰਗ ਪੱਤਰ ਕੋਈ ਦਿੰਦੇ ਨੇ ਤਾਂ ਉਹ ਰਿਸੀਵ ਕਰਕੇ ਉੱਪਰ ਤੱਕ ਅਸੀਂ ਪਹੁੰਚਾਵਾਂਗੇ ਤੇ ਇਹਨਾਂ ਦੇ ਮਸਲੇ ਦਾ ਹੱਲ ਕਰਾਂਗੇ।
ਸੋ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਕਿਹਾ ਕਿ ਸਾਡਾ ਕਰੋੜਾਂ ਦਾ ਜਿਹੜਾ ਸਮਾਨ ਆ ਸਾਡਾ ਨੁਕਸਾਨਿਆ ਗਿਆ, ਸਾਡਾ ਸਮਾਨ ਜ਼ਬਤ ਕਰ ਲਿਆ, ਗੱਡੀ ਦੇ ਵਿੱਚ ਪਾ ਕੇ ਉਹਨਾਂ ਦੇ ਬੰਦੇ ਅਤੇ ਜਿਹੜਾ ਸਮਾਨ ਆ ਉਹ ਜਿਹੜਾ Palace ਦੇ ਵਿੱਚੋਂ ਹਟਾ ਦਿੱਤਾ ਗਿਆ। ਇਸ ਦੇ ਬਾਰੇ ਇਹਨਾਂ ਨੇ ਕਾਫੀ ਜਿਹੜੀਆਂ ਸ਼ਿਕਾਇਤਾਂ ਦਰਜ ਕਰਵਾਈਆਂ ਨੇ, ਪਰ ਕੋਈ ਵੀ ਜਿਹੜੀ ਆ ਕਾਰਵਾਈ ਨਹੀਂ ਕੀਤੀ ਗਈ। ਤਾਂ ਇਹ ਅੱਜ ਐਸਐਸਪੀ ਦੇ ਦਫ਼ਤਰ ਦੇ ਬਾਹਰ ਪਹੁੰਚੇ ਨੇ। ਇਹਨਾਂ ਨੇ ਕਿਹਾ ਕਿ ਅਸੀਂ ਇਨਸਾਫ ਚਾਹੀਦਾ ਸਾਨੂੰ। ਇਹ ਮੰਗ ਕਰ ਰਹੇ ਨੇ ਕਿ ਉਹਨਾਂ ਦੇ ਖਿਲਾਫ ਜਿਹੜਾ ਮਾਮਲਾ ਦਰਜ ਕੀਤਾ ਜਾਣਾ ਚਾਹੀਦਾ ਹੈ। ਇਹਨਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਜਿਨ੍ਹਾਂ ਦੇ ਵੱਲੋਂ ਮੈਰਿਜ Palace ਦਾ ਜਿਹੜੇ ਮਾਲਕ ਸੀ ਉਹਨਾਂ ਦੀ ਕਾਫੀ ਪਹੁੰਚ ਆ, ਉਹ ਪਹੁੰਚ ਵਰਤ ਰਹੇ ਨੇ ਤੇ ਇਹਨਾਂ ਨੂੰ ਕਾਫੀ ਹੈਰਾਨ ਕਰ ਰਹੇ ਨੇ। ਇਹਨਾਂ ਨੇ ਆਪਣਾ ਜ਼ੋਰ ਲਾ ਲਿਆ ਤੇ ਕਿਸੇ ਵੀ ਪੁਲਿਸ ਅਧਿਕਾਰੀ ਵੱਲੋਂ ਕੋਈ ਵੀ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਤੇ ਅੱਜ ਇਹਨਾਂ ਨੇ ਐਸਐਸਪੀ ਦਫ਼ਤਰ ਦੇ ਬਾਹਰ ਇਹ ਫੈਸਲਾ ਲਿਆ ਕਿ ਇਹਨਾਂ ਦੇ ਵੱਲੋਂ ਜੇਕਰ ਪੁਲਿਸ ਅਧਿਕਾਰੀਆਂ ਦੇ ਵੱਲੋਂ ਕੋਈ ਐਸਐਸਪੀ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਵੇਗੀ ਤਾਂ ਇਹ ਓਨਾ ਚਿਰ ਐਸਐਸਪੀ ਦਫ਼ਤਰ ਦੇ ਬਾਹਰ ਜਿਹੜੀ ਆ ਭੁੱਖ ਹੜਤਾਲ ਕਰਨਗੇ ਜਿੰਨਾ ਚਿਰ ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ। ਨਵੀਂ ਅਪਡੇਟਸ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਮੈਂ ਰਮਨਜੋਤ ਸਿੰਘ, ਕੈਮਰਾਮੈਨ ਮੋਹਨ, ਧੰਨਵਾਦ।